ਇੱਕ ਫੋਨ ਕਰਤਾ ਨਾ ਤੇ ਗੱਡੀਆਂ ਭਰ ਭਰ ਕੇ ਆਏ ਆਏ ਆਏ।
ਤਮਾਸ਼ਾ ਦਿਖਾਇਆ।
ਇਹਨੇ ਤੇ ਖਾਣਾ ਨੂੰ ਨਾਲ ਹਾਂ ਆਂਟੀ ਕਰਨ
ਕਰ ਲੈ ਯਾਰ, ਰਸਤੇ ਯਾਰ। ਹਾਂ ਬਾਪੂ, ਕਿਵੇਂ ਆ?
ਠੀਕ ਹੈ, ਤੂੰ ਦੱਸ।
ਠੀਕ ਆ, ਵਧੀਆ।
ਕੀ ਬਣਾਉਣਾ ਅੱਜ?
ਉਹ ਖਾਲ ਦਾ ਘਰਨ ਵਾਲਾ ਸੀਗਾ ਅੱਜ, ਉਹ ਖਾਲ ਦਾ ਘਰਦਾ ਸੀਗਾ, ਪਾਣੀ ਦੀ ਵਾਰੀ ਨਾ ਅੱਜ।
ਪਾਣੀ ਤਾਂ ਲਾ ਕਣਕ ਨੂੰ ਫਿਰ।
ਹਾਂ।
ਟਾਈਮ ਲੰਘੀ ਜਾਂਦਾ ਹੁਣ।
ਹੋਰ ਹੁਣ
ਮੋਟਰ ਮਾਟਰ ਛੱਡ ਕੇ ਲਾ ਦੇ।
ਮੋਟਰ ਛੱਡ ਦੇ, ਨਾਲੇ ਉਹ ਦੋ ਕੁ ਕਿੱਲਿਆਂ ਦੀ ਉਸਰੀ ਹੈਗੀ।
ਠੀਕ ਹੈ।
ਤੇ ਉਹ ਘੜ ਕੇ ਨਾ ਉਸ ਤੋਂ ਬਾਅਦ ਸ਼ਾਮ ਜੀ ਨੂੰ ਪਾਣੀ ਦੇ ਲਾ ਦੇਂਗੇ।
ਠੀਕ ਹੈ, ਠੀਕ ਹੈ।
ਹੈਂ ਬਾਪੂ, ਕਿਵੇਂ ਹੁਣ ਗੋਡੇ ਤੇਰੇ?
ਠੀਕ ਹੈ, ਹੁਣ ਅੱਗੇ ਨਾਲੋਂ ਤਾਂ ਬਹੁਤ ਫਰਕ ਪੈ ਗਿਆ ਦਵਾਈ ਨਾਲ।
ਹਾਂ।
ਤੇ ਦਵਾਈ ਰਹਿ ਗਈ ਦੋ ਦਿਨਾਂ ਦੀ।
ਅੱਛਾ।
ਨਾ ਨਾ ਪਵੇ, ਪਹਿਲਾਂ ਹੀ ਲਿਆ, ਟਾਈਮ ਕੱਢ ਕੇ।
ਕੋਈ ਨਹੀਂ, ਫਿਰ ਆਪਾਂ ਚੱਲਦੇ ਆਂ ਇੱਕ ਅੱਧੇ ਦਿਨ ਚ। ਕੱਲ ਨੂੰ ਆ, ਪਾਣੀ ਦੀ ਵਾਰੀ ਅੱਜ, ਕੱਲ ਨੂੰ ਸਪਰੇਅ ਕਰਕੇ ਪਰਸੋਂ ਤੱਕ ਚੱਲਦੇ ਆਂ ਆਪਾਂ।
ਪਰਸੋਂ ਤੱਕ ਚੱਲ ਫਿਰ, ਟਾਈਮ ਕੱਢਿਆ ਕਰ ਲਿਆਉਣੀ ਪਊ।
ਨਾ, ਨਾ, ਕੋਈ ਫਰਕ ਆ?
ਅੱਗੇ ਤਾਂ ਬਹੁਤ ਫਰਕ ਹੈ। ਹਾਂ।
ਬਸ ਠੀਕ ਆ, ਟਾਈਮ ਸਿਰ ਲੈਂਦਾ ਰਹਿ।
ਠੀਕ ਹੈ, ਠੀਕ ਹੈ, ਲਈ ਹੈ।
ਠੀਕ ਆ।
ਹਾਂ।
ਚੱਲ ਕੋਈ ਨਹੀਂ, ਚੱਲਦੇ ਆ ਫਿਰ ਪਰਸੋਂ ਤੱਕ ਆਪਾਂ।
ਠੀਕ ਹੈ।
ਬੱਬੂ।
ਹਾਂਜੀ।
ਚਾਹ ਲੈ ਕੇ ਆ, ਮੈਂ ਜਾਣਾ ਖੇਤ।
ਆ ਲਓ ਜੀ ਬਾਪੂ, ਤੁਹਾਨੂੰ ਲਿਆਣਾ ਚਾਹ?
ਨਾ ਬਸ ਭਾਈ, ਪੀ ਕੇ ਹਟਿਆ ਮੈਂ ਤਾਂ ਹੁਣੇ।
ਅੱਛਾ।
ਉਹਦੇ ਲੱਗ ਕਰਦੇ ਆ ਕੱਲ ਨੂੰ ਫਿਰ।
ਠੀਕ ਹੈ।
ਸਪਰੇਅ ਜੀ।
ਇਹ ਤਾਂ ਕਰ ਹੀ ਦੇ ਲਿਆ ਕੇ।
ਬਾਲੇ ਹੋ ਰਿਹਾ ਗੁੱਲੀ ਡੰਡਾ ਜਿਹਾ ਉਹਦੇ ਚ।
ਬੰਦਾ ਲਈ ਇੱਕ।
ਹਾਂ, ਬੰਦਾ ਲੈ ਜਾਂਗੇ, ਬੰਦਾ ਤਾਂ ਲਿਜਾਣਾ ਹੀ ਪਊਗਾ।
ਕੱਲਾ ਔਖਾ ਹੋਏਗਾ।
ਹਾਂ।
ਡੇਢ ਗੱਲ ਹੈਗੀ।
ਹਾਂ, ਠੀਕ। ਚੰਗਾ ਬਾਪੂ, ਫਿਰ ਮੈਂ ਚੱਲਿਆ ਖੇਤ।
ਜਾ ਫਿਰ ਟਾਈਮ ਨਾ।
ਹਾਂ ਬੱਬੂ।
ਹਾਂਜੀ।
ਮੈਂ ਖੇਤ ਚੱਲਿਆ।
ਉਹ ਰੋਟੀ ਤਾਂ ਖਾ ਜਾਂਦੇ।
ਰੋਟੀ ਮੈਂ ਆ ਕੇ ਖਾਊਂਗਾ, ਖਾਲ ਘੜੇ ਨੂੰ ਪਹਿਲਾਂ।
ਤੇ ਕੋਈ ਨਹੀਂ, ਤੁਹਾਡੇ ਆਇਆ ਤੋਂ ਪਕਾ ਲੂ ਫਿਰ ਮੈਂ।
ਹਾਂ ਹਾਂ ਠੀਕ ਆ।
ਚੰਗਾ।
ਵਾਹਿਗੁਰੂ ਵਾਹਿਗੁਰੂ, ਸੁੱਖ ਰੱਖੀ ਦਾਤਿਆ। ਅੱਜ ਦਿਨ ਦਾ ਜੈਖਣੇ ਦਾ ਦਵਾਈਆਂ ਹੀ ਲੈਣ ਲੱਗੀਆਂ ਨਾ, ਮੇਰਾ ਤਾਂ ਮੂੰਹ ਹੀ ਸੁੱਕਣ ਲੱਗ ਗਿਆ। ਘੁੱਟ ਪਾਣੀ ਦੀ ਪੀ ਕੇ ਆਵਾਂ।
ਓਹੋ, ਆ ਕੀ ਹੋ ਗਿਆ?
ਤੇ ਲੱਤਾਂ ਹੀ ਠੀਕ ਆਉਂਦੇ ਗੇ। ਆਏ ਹਾਏ, ਨਾ ਕਿਸੇ ਨੂੰ ਧਰਨੀ ਨੇ, ਪਤਾ ਨਹੀਂ ਕੀ ਕਰਦੀ ਆ, ਟੁੱਟੇ ਹੱਥਾਂ ਵਾਲੀ ਭਾਂਡੇ ਹੀ ਭੰਨੀ ਜਾਂਦੀ ਆ। ਜਾ ਕੇ ਦੇਖਦੀ ਆ। ਹਾਏ ਮੈਂ ਮਰ ਜਾ, ਆ ਕੀ ਖਲਾਰਾ ਪਾਇਆ?
ਨਿਕਲੇ ਸਣੇ ਕਿਉਂ ਸਾਰਾ ਦਿਨ ਕਲੇਸ਼ ਭਾਲਦੀ ਐ? ਹਾਂ, ਪਾਣੀ ਦੀ ਘੁੱਟ ਝੁਲਸਣ ਲੱਗੀ ਸੀ, ਹੱਥ 'ਚੋਂ ਗਲਾਸ ਡਿੱਗ ਗਿਆ।
ਆਹਾ, ਡਿੱਗਿਆ ਡੁੱਗਿਆ ਕੋਈ ਨਹੀਂ ਹੈਗਾ, ਜਾਣ ਕੇ ਸਿੱਟਿਆ ਗਾ। ਮੇਰੇ ਪੇਕਿਆਂ ਦੇ ਭਾਂਡੇ ਨੇ, ਜੇ ਤੁਸੀਂ ਆਪ ਦਿੱਤੇ ਹੁੰਦੇ ਦੋ ਭਾਂਡੇ ਮੈਨੂੰ ਵੀ, ਲੈ ਪੁੱਤ ਤੂੰ ਵਰਤ ਲਾ, ਫੇਰ ਤਾਂ ਤੁਹਾਨੂੰ ਲੱਗ ਜਾਂਦਾ ਪਤਾ। ਹੁਣ ਇਹ ਮੇਰੇ ਪੇਕਿਆਂ ਦੇ ਕਰਕੇ ਸੁੱਟਣ ਲੱਗੇ ਹੋਏ।
ਨੀ ਜਿੱਦੇ ਨਾਲ ਮੈਨੂੰ ਤਾਪ ਚੜ੍ਹ ਕੇ ਹਟਿਆ, ਮੇਰੇ ਸਰੀਰ 'ਚ ਤੰਤ ਨਹੀਂ ਰਿਹਾ, ਆਪਣੇ ਹੱਥ ਕੰਬੀ ਜਾਂਦੇ ਆ। ਨਾਲੇ ਜੇ ਤੇਰੇ ਪਿਓ ਦੇ ਦਿੱਤੇ ਭਾਂਡੇ ਨਾ, ਜੇ ਉਹਨਾਂ 'ਚ ਚਿੱਬ ਪੈ ਗਿਆ, ਤੈਨੂੰ ਹੋਰ ਲਿਆ ਦੂੰ ਮੈਂ।
ਆਹੋ, ਉੱਤੋਂ ਆ ਕੇ ਮੈਨੂੰ ਬੁਖਾਰ ਚੜ ਗਿਆ, ਮੇਰੇ ਹੱਥ ਕੰਬੀ ਜਾਂਦੇ ਆ। ਅੱਜ ਤੂੰ ਬੋਲਦੀ ਆ ਬੇਬੇ ਤੂੰ, ਉਦੋਂ ਤੇਰੀ ਜ਼ਬਾਨ ਤਾਂ ਕੰਬਦੀ ਨਹੀਂ।
ਤੇਰੇ ਨਾਲ ਨੀ ਫਿਰ ਮੈਥੋਂ ਨਹੀਂ ਵੇਖਿਆ ਜਾਂਦਾ, ਤੇਰੇ ਤਾਂ ਗਿੱਠ ਦੀ ਜ਼ਬਾਨ ਲੱਗੀ ਐ।
ਆ ਗੱਲ ਸੁਣ ਲੈ ਬੇਬੇ, ਚਾਹੇ ਜ਼ਬਾਨ ਗਿੱਠ ਦੀ ਲੱਗੀ ਆ ਤੇ ਚਾਹੇ ਜਿੰਨੀ ਮਰਜ਼ੀ ਲੱਗੀ ਆ, ਪੋਚਾ ਚੱਕ ਤੇ ਪੋਚਾ ਲਾ, ਮੇਰੇ ਤੋਂ ਹੀ ਬਾਰ ਬਾਰ ਸਫਾਈਆਂ ਹੁੰਦੀਆਂ।
ਹਾਂ, ਮੈਂ ਤਾਂ ਪੋਚਾ ਲਾਉਂਦੀ ਨਹੀਂ।
ਹਾਏ ਹਾਏ, ਤੂੰ ਪੋਚਾ ਨਹੀਂ ਲਾਉਂਦੀ?
ਇਹ ਲੋਕਾਂ ਦੀਆਂ ਨੂੰਹਾਂ ਦੀ ਰੀਸ ਕਰ ਲਿਆ ਕਰ। ਉਹ ਜਾ ਕੇ ਦੇਖ ਆਪਣੇ ਘਰ ਹੋ ਕੇ, ਉਹਦੀ ਸੱਸ ਲਾਉਂਦੀ ਹੈ ਕਿਤੇ ਪੋਚੇ?
ਉਹਦੀ ਸੱਸ ਤੇਰੇ ਨੂੰ ਤਾਂ ਘਮੰਡ ਵੀ ਨਹੀਂ ਕਰਦੀ ਅਗੇ ਮੇਰੇ ਹੱਥ ਕੰਬਦੇ ਆ ਜੀ, ਫਲਾਣਾ ਹੁੰਦਾ ਗਾ ਜੀ।
ਨਾ ਹੁਣ ਤਾਂ ਸਾਰੀ ਉਮਰ ਪੋਚੇ ਲਾਉਂਦੀ ਰਹੂ, ਤੈਨੂੰ ਕਾਹਦੇ ਵਾਸਤੇ ਲਿਆਂਦਾ ਮਹਾਰਾਣੀ ਨੂੰ?
ਅੱਛਾ, ਇਹਦਾ ਮਤਲਬ ਮੈਂ ਤੁਹਾਡੇ ਪੋਚੇ ਲਾਉਣ ਵਾਸਤੇ ਆਈ ਹਾਂ ਹੈ?
ਹਾਂ, ਲੈ ਹੋਰ ਕੀ, ਪੋਚੇ ਤਾਂ ਹੁਣ ਲਾਏਗੀ। ਜਿੱਦੇ ਤੇਰਾ ਪਿਓ ਦੇਖਣ ਆਇਆ ਸੀ ਨਾ ਘਰ ਸਾਡਾ, ਉਹਦੇ ਕਹਿੰਦਾ ਮੇਰੀ ਧੀ ਨੂੰ ਤਾਂ ਪੱਕਾ ਘਰ ਚਾਹੀਦਾ, ਅਸੀਂ ਤਾਂ ਫਿਰ ਤੈਨੂੰ ਫਰਸ਼ ਲਾ ਕੇ ਦੇ ਦੇ। ਹੁਣ ਮਹਾਰਾਣੀ ਤੋਂ ਪੋਚੇ ਨਹੀਂ ਲੱਗਦੇ, ਮੈਂ ਨਹੀਂ ਲਾਉਂਦੀ ਲੂੰਦੀ ਪੋਚੇ।
ਜਦੋਂ ਮੇਰਾ ਪਿਓ ਤੁਹਾਡਾ ਮੁੰਡਾ ਦੇਖਣ ਆਇਆ ਸੀ ਨਾ, ਉਦੋਂ ਉਹਨਾਂ ਨੇ ਐਂ ਵੀ ਕਿਹਾ ਸੀਗਾ ਵੀ ਮੁੰਡਾ ਤਾਂ ਨਾ ਇੰਨਾ ਕੰਮ ਕਰਦਾ, ਇੰਨਾ ਕੰਮ ਕਰਦਾ। ਉਹਦਾ ਹੁਣ ਪਤਾ ਲੱਗਦਾ ਵੀ ਸਾਰੇ ਹੀ ਕੱਲੀ ਸੋਚੀ ਜਾਂਦਾ, ਹੋਰ ਉਹਦੇ ਕੋਲ ਕੀ ਕੰਮ ਹੈ?
ਨਹੀਂ, ਬਥੇਰਾ ਕੰਮ ਕਰਦਾ ਸੀ। ਆ ਜਿੱਦੇ ਵੀ ਤੂੰ ਆਈ ਹੈ ਨਾ, ਤੇਰੇ ਦੰਦੇ ਨਹੀਂ ਲੈ ਗਿਆ।
ਆਹੋ, ਮੈਂ ਤਾਂ ਪੱਟ ਕੇ ਲੈ ਗਈ। ਜੇ ਗੰਦੇ ਵਾਲੀ ਗੱਲ ਹੁੰਦੀ ਨਾ, ਹੁਣ ਰੋਟੀਆਂ ਤਾਂ ਦੁਨੀਆ ਅੱਡੇ ਹੋ ਜਾਂਦੀਆਂ ਗੱਡੀ ਗੱਲਾਂ ਵਾਲੀ।
ਹਾਂ, ਆਂਟੀ ਕਰਨ ਜਾਣਦੀ ਹੈ ਨਾ, ਤੇਰੀ ਮਾਂ ਵੀ ਲਾਉਂਦੀ ਨੂੰ ਪੋਚੇ।
ਆ ਗੱਲ ਸੁਣ ਲੈ ਬੇਬੇ, ਮੇਰੇ ਪੇਕਿਆਂ ਤੱਕ ਜਾਣ ਦੀ ਕੋਈ ਲੋੜ ਨਹੀਂ। ਮੇਰੇ ਪੇਕਿਆਂ ਨੂੰ ਇੱਕ ਫੋਨ ਕਰਤਾ ਨਾ ਤੇ ਗੱਡੀਆਂ ਭਰ ਭਰ ਕੇ ਆਏ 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 ਗੰਢੇ ਦੇਖ ਲਈ।
ਅੱਛਾ, ਮੇਰੇ ਪੁੱਤ ਨੂੰ ਕੁਛ ਮਰਜ਼ੀ ਕਹੀ ਜਾਏ, ਆਪਦੀ ਮਾਂ ਨੇ ਤੇਰੇ ਵਿੱਚ ਲਾ ਗਈ ਹੈ।
ਆ ਮਿਰਚਾਂ ਮੁਰਚਾਂ ਵਾਲੀ ਕੋਈ ਗੱਲ ਨਹੀਂ ਬੇਬੇ, ਗੱਲ ਸੁਣ ਲੈ ਮੇਰੀ।
ਹਾਂ
ਅੱਜ ਤਾਂ ਮੈਂ ਪੋਚਾ ਲਾ ਦੂੰਗੀ ਆ, ਜੇ ਦੁਬਾਰੇ ਪਾਣੀ ਡੁੱਲ ਗਿਆ ਨਾ ਤੇ ਮੈਂ ਤੋਂ ਆਸ ਨਾ ਰੱਖੀ ਪੋਚੇ ਪੂਚੇ ਦੀ ਚਲੋ ਜਾਓ।
ਵਾਹ, ਲਾ ਦਿੰਦੀ ਹੈ ਪੋਚਾ। ਨਹੀਂ ਚੱਲ।
ਜਵਾਨ ਦੇ ਲੱਗ ਦੀ ਕਿ ਚੱਪਰ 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 ਜਾ ਗਿਆ। ਹਜੇ ਕਹਿੰਦੀ ਮੇਰੇ ਹੱਥ ਕੰਮ ਹੋਇਆ, ਡਰਾਮੇ ਕਰਦੀ ਆ ਸਾਰੇ। ਐਵੇਂ ਜਿੱਥੋਂ ਖਿੱਚ ਕੇ ਪੋਚਾ ਲਵਾਇਆ ਹੋਵੇ, ਸਾਰੇ ਛਾੜ ਬਣਾ ਕੇ ਰੱਖਤਾ।
ਉਹ ਕਿਉਂ ਲੜੀ ਜਾਂਦੇ ਹੋ? ਲੋਕਾਂ ਨੂੰ ਤਮਾਸ਼ਾ ਦਿਖਾਇਆ ਹੈ। ਚੁੱਪ ਕਰ ਜਾਓ। ਕੀ ਹੋਇਆ ਤੁਹਾਨੂੰ? ਕਾਹਤੇ ਚੁੱਪ ਆ? ਸੱਤ ਚੱਲ ਗਏ, ਇਹ ਨਹੀਂ ਕਰਦੇ ਨਾ।
ਸਾਰਾ ਪਾ ਕੇ ਰੱਖਤਾ। ਚੰਗੀ ਭਲੀ ਮੈਂ ਸਫਾਈ ਕੀਤੀ ਸੀਗੀ, ਵਾਹ, ਹੁੜਦੀ ਹੋਈ ਹੈਗੀ ਫੇਰ। ਆਏ ਹਾਏ, ਆ ਬੇਬੇ, ਤੈਨੂੰ ਹੁਣ ਪਤਾ ਨਹੀਂ ਲੱਗਦਾ ਮੈਂ ਪੋਚਾ ਲਾਈ ਜਾਂਦੀ ਹਾਂ, ਤੂੰ ਫੇਰ ਪੈਲਾਂ ਪਾਉਣ ਆ ਗਈ ਇੱਥੇ।
ਮੈਂ ਤਾਂ ਘੁੱਟ ਚਾਹ ਵੀ ਕਰ ਲਈ ਆ, ਮੇਰਾ ਤਾਂ ਕਾਲਜਾ ਨਿਕਲ ਹੀ ਜਾਂਦਾ ਸੀ।
ਮੇਰੀ ਗੱਲ ਸੁਣ ਲੈ ਬੇਬੇ, ਹੁਣ ਜਦੋਂ ਪੋਚਾ ਲਾਉਣ ਲੱਗੀ ਆ ਨਾ, ਤਾਂ ਮੈਨੂੰ ਵਿੱਚ ਵਿਚਾਲੇ ਤੰਗ ਨਾ ਕਰ, ਆਪਦੀ ਫੇਰ ਲਾਉਂਗੀ ਚਾਹ।
ਹਾਂ,
ਸਾਰੇ ਘਰ ਚ ਪੈਲਾਂ ਪਾਉਂਦੀ ਫਿਰਦੀ ਆ।
ਇੱਥੇ ਪਈਆਂ ਪਾਉਣੀਆਂ, ਮੈਂ ਤਾਂ ਇੱਕ ਖੂੰਜੇ 'ਚ ਲਾ ਕੇ ਬੈਠੀ ਰਹੀ। ਪਹਿਲਾਂ ਤਾਂ ਤੂੰ ਪਾਉਣੀ ਐ, ਇੱਕ ਕਮਰੇ 'ਚੋਂ ਵੜਦੀ ਐ, ਇੱਕ 'ਚੋਂ ਨਿਕਲਦੀ ਐ, ਨਿਕਲ ਗਈ।
ਲੈ ਬੇਬੇ, ਐਂ ਕਰ ਫਿਰ, ਜੇ ਇਹੀ ਗੱਲ ਨਾ, ਆ ਜਾ ਪੋਚਾ ਲਾ ਬਾਬੂ।
ਫੇਰ ਵੀ ਮਿਲਦੀ ਹੁਣ ਲੈ ਕਲੇਸ਼ ਦੇ, ਮੈਂ ਹੀ ਬਣਾਉਂਗੀ ਚਾਹ, ਤੂੰ ਹੀ ਲਾ ਲੈ ਪੋਚੇ। ਹਾਂ।
ਆ ਬੈਠੀ ਆ ਚਾਚੀ ਤਾਂ। ਸਤਿ ਸ੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ। ਹੋਰ ਤੇਰੀ ਬੇਬੇ ਤਾਂ ਠੀਕ ਰਹਿੰਦੀ ਐ?
ਹਾਂ ਚਾਚੀ, ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਜਿਹੜਾ ਟਾਈਮ ਲੰਘੀ ਜਾਂਦਾ ਹੈ। ਹੋਰ ਹਾਂ, ਕਿਵੇਂ ਆਇਆ ਸੀ ਤੂੰ?
ਚਲੋ ਟਾਈਮ ਹੀ ਟਪਾਉਣਾ ਹੈ। ਮੈਂ ਕਹੀ ਲੈਣ ਆਈ ਚਾਚੀ।
ਕਹੀ ਤਾਂ ਤੇਰਾ ਭਰਾ ਖੇਤ ਲੈ ਗਿਆ।
ਅੱਛਾ, ਚਲੋ ਕੋਈ ਗੱਲ ਨਹੀਂ, ਖੇਤੋਂ ਫੜ ਲਊ ਮੈਂ ਕਹੀ, ਅੱਜ ਪਾਣੀ ਦੀ ਵਾਰੀ ਹੈ ਨਾ ਸ਼ਾਮ ਨੂੰ।
ਹਾਂ, ਅੱਛਾ।
ਹਾਂ, ਤੇ ਇੱਕ ਤੁਹਾਨੂੰ ਗੱਲ ਕਹਿਣੀ ਚਾਚੀ, ਗੁੱਸਾ ਤਾਂ ਨਹੀਂ ਕਰਦੇ?
ਲੈ, ਗੁੱਸਾ ਕਾਹਦਾ ਪੁੱਤ, ਕਹਿ ਕੀ ਕਹਿਣਾ?
ਮੈਂ ਤੁਹਾਨੂੰ ਬਸ ਆਹੀ ਕਹਿੰਦਾ ਸੀਗਾ, ਕਿਵੇਂ ਤੁਸੀਂ ਸਾਰਾ ਦਿਨ ਕਲੇਸ਼ ਕਰੀ ਜਾਂਦੇ ਰਹਿੰਦੇ ਹੋ।
ਵੇ ਪੁੱਤ, ਮੇਰਾ ਕਿਹੜਾ ਜੀ ਕਰਦਾ ਹੈ? ਹੁਣ ਲੋਕਾਂ 'ਚ ਜਲੂਸ ਨਿਕਲਦਾ, ਪਰ ਕਰੀਏ ਕੀ? ਜਿੱਦਾਂ ਦੀ ਇਹ ਕਲੈਣੀ ਸਾਡੇ ਘਰੇ ਆਈ ਹੈ, ਸਾਡਾ ਤਾਂ ਘਰ ਨਿੱਤ ਕਲੇਸ਼ ਹੁੰਦਾ ਹੈ।
ਉਹ ਤਾਂ ਠੀਕ ਹੈ, ਗੱਲ ਕਰਨਾ ਪਤਾ ਕੀ ਗੱਲ ਹੈ, ਪਿੰਡ ਦੇ ਵਿੱਚ ਨਾ ਸਾਰੇ ਲੋਕ ਤੁਹਾਡੇ ਨਾਲ ਗੱਲਾਂ ਕਰਦੇ ਆ, ਤੇ ਮੈਂ ਵੀ ਕਈ ਵਾਰੀ ਲੰਘਦੇ ਟੱਪਦੇ ਨੇ ਸੁਣਿਆ, ਤੇ ਤੁਸੀਂ ਬੋਲੀ ਜਾਂਦੇ ਹੋ ਜਦੋਂ ਮੈਂ ਲੰਘਦਾ ਇੱਥੋਂ।
ਪੁੱਤ, ਲੋਕਾਂ ਨੇ ਤਾਂ ਫਿਰ ਗੱਲਾਂ ਕਰਨੀਆਂ ਹੀ ਐ। ਹੁਣ ਤੈਨੂੰ ਕੀ ਦੱਸਾਂ ਮੈਂ, ਇਹ ਤਾਂ ਸਾਰਾ ਦਿਨ ਕੋਈ ਨਾ ਕੋਈ ਉਦਮੂਲ ਚੱਕੀ ਰੱਖਦੀ ਐ, ਮੇਰੇ ਵੀ ਕੋਈ ਵੱਸ ਦੀ ਗੱਲ ਨਹੀਂ।
ਮੈਂ ਤੁਹਾਨੂੰ ਕਹਿਣਾ ਤਾਂ ਚਾਹੁੰਦਾ ਨਹੀਂ ਸੀ, ਮੈਂ ਤੁਹਾਡੇ ਤੋਂ ਬਹੁਤ ਛੋਟਾ ਉਮਰ ਦਾ, ਪਰ ਤੁਹਾਨੂੰ ਆਪ ਨੂੰ ਆਉਣੀ ਚਾਹੀਦੀ ਆ। ਇਹ ਕਲੇਸ਼ ਨਾ ਕਦੇ ਤੁਸੀਂ ਧੋਖਾ ਖਾ ਬੈਠੋਗੇ, ਇਹ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ ਹੈਗਾ, ਪਛਤਾਓਗੇ ਕਦੇ ਮਾਸੀ ਤੁਸੀਂ।
ਗੱਲ ਤਾਂ ਤੇਰੀ ਠੀਕ ਐ, ਕਲੇਸ਼ ਦਾ ਮੂੰਹ ਕਾਲਾ ਤਾਂ ਹੁੰਦਾ ਹੀ ਐ, ਪਰ ਹੁਣ ਕੀ ਕਰੀਏ ਪੁੱਤ?
ਕਦੇ ਯਾਦ ਕਰੋਗੇ ਮੇਰੀ ਗੱਲ ਨੂੰ। ਚੱਲ ਠੀਕ ਆ ਮਾਸੀ, ਫਿਰ ਮੈਂ ਲੈ ਲੂੰ ਬਾਈ ਤੋਂ ਕਹੀ ਹੈ।
ਹਾਂ, ਠੀਕ ਹੈ ਪੁੱਤ।
ਹਾਂ, ਤੇ ਧਿਆਨ ਰੱਖਿਆ ਕਰੋ, ਬਸ ਚੁੱਪ ਜੀ ਭਲੀ ਹੁੰਦੀ ਹੈ, ਚੁੱਪ ਕਰ ਜਾ ਕਰੋ।
ਹਾਂ, ਚੁੱਪ ਹੀ ਹੈ ਪੁੱਤ, ਮੈਂ ਕੀ ਕਹਿਣੀ ਐ।
ਆਹੋ, ਜਦੋਂ ਕੋਈ ਆ ਜਾਂਦਾ ਉਹਦੇ ਕੋਲ ਮੇਰੀਆਂ ਹੀ ਚੁਗਲੀਆਂ, ਕਿਉਂਕਿ ਹੋਰ ਤਾਂ ਕੋਈ ਗੱਲਾਂ ਹੈ ਹੀ ਨਹੀਂ ਤੁਹਾਡੇ ਕੋਲੇ।
ਲੈ, ਮੈਂ ਕੀ ਕਹੇਗਾ, ਇਹਨਾਂ ਕੰਮਾਂ ਦੀ ਖੱਟੇ ਖਾਨੀ ਆ ਸਾਰਾ ਦਿਨ, ਕੌੜਿਆਂ ਨਾਲ ਅਲੱਗ-ਅਲੱਗ ਸੁਣੀ ਚੱਲ।
ਆਹੋ, ਮੈਂ ਵੀ ਸਾਰਾ ਹੀ ਸੁਣੀ ਜਾਂਦੀ ਆ।
ਹਾਂ, ਹੋਰ ਤੈਂ ਕੀ ਕਰਨਾ? ਤੈਂ ਕਿਹੜਾ ਕੋਈ ਕੰਮ ਕਰਨਾ? ਉਹ ਤਾਂ ਜਵਾਕ ਹੀ ਪੁੱਛਣ ਆਇਆ ਸੀਗਾ। ਹਾਂ, ਆਏਂ ਚੁਗਲੀਆਂ ਸੁਣਦੀ ਆ, ਤਾਂ ਹੀ ਤਾਂ ਸਾਰਾ ਦਿਨ ਘਰੋਂ ਕਲੇਸ਼ ਨਹੀਂ ਜਾਂਦਾ।
ਉਹ ਦੇਖ ਤਾਂ ਲੈ ਪਤੰਦਰਾ, ਪੰਜ ਮਿੰਟ ਪਹਿਲਾਂ ਹੀ ਪਾਣੀ ਵੱਢ ਲਿਆ।
ਕੀ ਗੱਲ ਹੋ ਗਈ?
ਪੰਜ ਮਿੰਟ ਪਹਿਲਾਂ ਹੀ ਪਾਣੀ ਵੱਢ ਲਿਆ।
ਗਿਆਰਾਂ ਵੱਜ ਗਏ, ਦੋ ਮਿੰਟ ਹੋ ਗਏ, ਦੋ ਮਿੰਟ ਪਾਣੀ ਵੱਢੇ ਹੋ ਗਏ ਮੈਨੂੰ।
ਉਹ ਤੇਰਾ ਟਾਈਮ ਗਲਤ ਆ।
ਉਹ ਗਿਆਰਾਂ ਵਜੇ ਦੋ ਮਿੰਟ ਸਹੀ ਟਾਈਮ ਹੈ ਮੇਰਾ।
ਪਹਿਲਾਂ ਪਾਣੀ ਵੱਢ ਲੈਣਾ।
ਉਹ ਟਾਈਮ ਪੂਰਾ ਹੋ ਗਿਆ, ਟਾਈਮ ਦੇਖ ਲੈ, ਮੈਂ ਤਾਂ ਹੀ ਵੱਢਿਆ ਕਰੂੰਗਾ ਯਾਰ।
ਕਿਵੇਂ ਕਰਨਾ ਫਿਰ ਦੇਖ ਲੈਨੇ ਆ।
ਮੈਂ ਪੂਰੇ ਗਿਆਰਾਂ ਵਜੇ ਪਾਣੀ ਵੱਢਿਆ।
ਹਾਂ,
ਤੂੰ ਕਰਦਾ ਕਿਵੇਂ ਕਰ ਲਾ ਯਾਰ।
ਕਿਵੇਂ ਕਰਨਾ ਫਿਰ ਤੂੰ?
ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ ਕੰਜਰ? ਖੜ ਜਾ।
ਓਏ ਹੋਣਾ ਕੀ ਹੈ ਯਾਰ,
ਕੀ ਹੋ ਗਿਆ ਉਹਨੂੰ ਫੜਾ ਕੇ ਜੀ?
ਆਇਆ ਬਾਰ ਪਹਿਲਾਂ ਪਾਣੀ ਵੱਢ ਦਿੰਦਾ ਇਹ।
ਕਹਿੰਦਾ ਪੰਜ ਮਿੰਟ ਪਹਿਲਾਂ ਪਾਣੀ ਵੱਢ ਲਿਆ।
ਉਹ ਮੇਰੀ ਗੱਲ ਸੁਣੋ, ਤੁਸੀਂ ਕਿਉਂ ਪਾਣੀ ਪਿੱਛੇ ਲੜਦੇ ਹੁੰਦੇ ਤੁਸੀਂ?
ਉਹ ਮੈਂ ਸਹੀ ਟਾਈਮ ਵੱਢਿਆ ਯਾਰ, ਆਏ ਕਿਹੜੇ ਲੜਦਾ ਏ।
ਕੋਈ ਨਹੀਂ ਕੋਈ ਨਹੀਂ, ਕੀ ਪੰਜ ਚਾਰ ਮਿੰਟਾਂ ਦੀ ਗੱਲ ਹੁੰਦੀ ਹੈਗੀ ਹੈ?
ਉਹਦਾ ਠੀਕ ਹੈ ਤੇਰੀ ਗੱਲ,
ਤੁਸੀਂ ਨਾ ਐਂ ਪਾਣੀ ਪਿੱਛੇ ਨਾ ਲੜਿਆ ਕਰੋ। ਆਹ ਪਾਣੀ ਤੇ ਜ਼ਮੀਨਾਂ ਤਾਂ ਇੱਥੇ ਹੀ ਰਹਿ ਜਾਣਗੀਆਂ ਆਪਣੀਆਂ।
ਇੱਥੇ ਪਈਆਂ ਰਹਿ ਜਾਣਗੀਆਂ।
ਹਾਂ, ਇਹ ਗੱਲਾਂ ਨਹੀਂ ਹੁੰਦੀਆਂ। ਪੰਜ ਮਿੰਟ ਫੇਰ ਕੀ ਹੋ ਗਿਆ, ਇਹਨੇ ਵੱਢ ਲਿਆ ਪਹਿਲਾਂ, ਤੂੰ ਮੈਥੋਂ ਵੱਢ ਲਈ ਪੰਜ ਮਿੰਟ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ।
ਠੀਕ
ਐਵੇਂ ਲੜਿਆ ਨਾ ਕਰੋ ਤੁਸੀਂ, ਠੀਕ ਆ? ਰਲ ਮਿਲ ਕੇ ਭਰਾਪਾ ਬਣਾ ਕੇ ਰੱਖਿਆ ਕਰੋ ਤੁਸੀਂ,
ਠੀਕ ਹੈ, ਠੀਕ ਹੈ ਬਾਈ।
ਠੀਕ ਹੈ।
ਹਾਂ ਹਾਂ, ਹੈ ਤਾਂ ਗਵਾਂਢੀ ਇਕੱਠੇ ਰਹਿੰਦੇ ਆ।
ਐ ਨਹੀਂ ਲੜਦੇ ਹੁੰਦੇ। ਗਵਾਂਢੀ ਤਾਂ ਹੈਗੀ ਆ, ਫਿਰ ਐਂ ਲੜਦੇ ਨਹੀਂ ਨਾ ਹੁੰਦੇ। ਨਾਲੇ ਤੂੰ ਮੈਨੂੰ ਕਹਿੰਦਾ ਹੁੰਦਾ ਸੀਗਾ ਕਿ ਲੜਿਆ ਨਾ ਕਰੋ, ਘਰੇ ਲੜਾਈ ਰਹਿੰਦੀ ਆ, ਤੇ ਤੂੰ ਤਾਂ ਮੈਨੂੰ ਮੱਤਾਂ ਦਿੰਦਾ ਸੀਗਾ, ਤੇ ਹੁਣ ਤੂੰ ਆਪ ਲੜੀ ਜਾਂਦਾ ਯਾਰ।
ਹੋਰ ਚੱਲ ਉਹ ਯਾਰ ਬਾਈ ਗਲਤੀ ਹੋ ਗਈ ਯਾਰ।
ਨਹੀਂ ਨਹੀਂ, ਲੜਦੇ ਨਹੀਂ ਹੁੰਦੇ, ਠੀਕ ਆ?
ਚੱਲ
ਹਾਂ, ਚਲੋ ਠੀਕ ਆ, ਲੈ ਲਾਓ ਪਾਣੀ।
ਚੰਗਾ ਬਾਈ, ਫਿਰ
ਹਾਂ ਠੀਕ ਆ, ਐਵੇਂ ਲੜਿਆ ਨਾ ਕਰੋ ਤੁਸੀਂ।
ਲੜਦੇ ਨਹੀਂ ਬਸ, ਠੀਕ ਹੈ। ਤੂੰ
ਹਾਂ ਹਾਂ।
ਬੰਦਾ ਠੀਕ ਹੈ, ਇਹ ਬਹੁਤ ਚੰਗਾ ਬੰਦਾ ਹੈ, ਪਰ ਘਰੇ ਕਲੇਸ਼ ਰਹਿੰਦਾ ਇਹਨਾਂ ਦੇ।
ਹਾਂ ਹਾਂ, ਵਧੀਆ ਬੰਦਾ। ਹਾਂ,
ਚੱਲ ਐਂ ਕਰੀ, ਅਗਲੀ ਗੇੜੇ ਵੱਢ ਲਈ ਮੈਥੋਂ ਯਾਰ ਪੰਜ ਮਿੰਟ ਬਾਅਦ ਮੈਂ ਲੇਟ ਵੱਢ ਲੂੰ ਪੰਜ ਮਿੰਟ।
ਚੱਲ ਠੀਕ ਆ। ਹਾਂ, ਠੀਕ ਆ।
ਚੰਗਾ।
ਬਾਈ ਦੀਦੇ ਨੀ ਯਾਰ, ਕਿੱਧਰ ਗਿਆ? ਉਹ ਖਾਲ ਘੜੀ ਜਾਂਦਾ ਲੱਗਦਾ, ਚਲੋ ਦੇਖਦੇ ਆ ਜਾ ਕੇ।
ਓਹੋ, ਗਰਮੀ ਵਾਲੀ ਆ ਯਾਰ। ਇੱਕ ਪਤੰਦਰ ਆ ਸਿਰ ਤੇ ਚੜਿਆ ਖੜਾ ਹੈਗਾ। ਚੱਲ ਮਣਾ, ਕੰਮ ਤਾਂ ਕਰਨਾ ਹੀ ਪਊਗਾ ਹੁਣ, ਨਮੇੜੇ ਦਵਾ ਦਾ।
ਆਹ ਫਿਰਦਾ ਪਤੰਦਰ। ਹੋਰ ਕੀ ਹਾਲ ਆ ਬਾਈ?
ਠੀਕ ਆ, ਕੀ ਹਾਲ ਆ?
ਠੀਕ ਠਾਕ, ਵਧੀਆ। ਮੈਂ ਘਰੇ ਜਾ ਕੇ ਆਇਆ।
ਕਿਵੇਂ ਕਿਵੇਂ ਸੀਗਾ?
ਕੋਈ ਮੈਨੂੰ ਕਹੀ ਚਾਹੀਦੀ ਸੀ ਯਾਰ, ਪਾਣੀ ਦੀ ਵਾਰੀ ਆ ਨਾ ਸ਼ਾਮ ਨੂੰ।
ਅੱਛਾ,
ਹਾਂ, ਘਰੇ ਕਹਿੰਦੇ ਕਹਿੰਦੇ ਬਾਈ ਤੇਰਾ ਖੇਤ ਗਿਆ ਹੋਇਆ ਕਹਿੰਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉੱਥੇ ਜਾਵਾਂਗੇ ਉਹਦੇ ਕੋਲੇ, ਨਾਲੇ ਦੋ ਚਾਰ ਮਿੰਟ ਗੱਲਾਂ ਕਰਾਂਗੇ।
ਹਾਂ ਹਾਂ ਹੂੰ
ਤੇ ਹੋਰ ਠੀਕ ਹੈ ਬਾਈ?
ਹਾਂ ਠੀਕ ਆ, ਬੱਚਾ ਥੋੜਾ ਜਿਹਾ ਰਹਿ ਗਿਆ ਯਾਰ।
ਕਿਵੇਂ ਬਾਹਲੇ ਮੁੜਕੋ ਮੁੜਕੀ ਜਾ ਹੋਇਆ ਫਿਰਦਾ?
ਉਹ ਯਾਰ ਆ ਦੇਖ ਸਿਰ ਤੇ ਚੜਿਆ ਪਤੰਦਰ ਹੈ, ਗਰਮੀ ਵਾਲੀ ਹੈਗੀ।
ਹੋਰ ਚੱਲ ਕੋਈ ਗੱਲ ਨਹੀਂ, ਇਹਦਾ ਵੀ ਟਾਈਮ। ਦੋ ਮਿੰਟ ਬੈਠ, ਦਮ ਲੈ ਲਾ ਜਾ।
ਹੋ ਠੀਕ ਹੈ?
ਹਾਂ, ਵਧੀਆ ਭਰਾਵਾ, ਠੀਕ ਆ।
ਉਹ ਪਤਾ ਕੀ ਗੱਲ ਆ, ਕਹੀ ਦੀ ਤਾਂ ਯਾਰ ਮੈਨੂੰ ਅਹ, ਘਰੇ ਪਈ ਸੀ ਕਹੀ, ਉਹਦਾ ਨਾ ਬਾਹਾਂ ਜਾਂ ਨਿਕਲ ਜਾਂਦਾ ਸੀ ਯਾਰ, ਤੇ ਉਹ ਮਿਸਤਰੀਆਂ ਦੇ ਧਰ ਕੇ ਆਇਆ ਤੇ ਮੈਂ ਸੁਬਾਹ ਲੈਣ ਵੀ ਗਿਆ ਸੀਗਾ।
ਹਾਂ। ਅੱਛਾ। ਹਾਂ।
ਉਹ ਕਹਿੰਦਾ ਹਜੇ ਕਹਿੰਦਾ ਅਮ, ਠੀਕ ਨਹੀਂ ਕਰੀ, ਉਹ ਆਪ ਹੈ ਨਹੀਂ ਸੀ ਘਰੇ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਮੈਂ ਕਿਹਾ ਬਾਈ ਤੋਂ ਲੈ ਲਾਂ ਕਹੀ। ਹੋਰ ਠੀਕ ਹੈ?
ਹਾਂ, ਠੀਕ ਹੈ। ਵੀ ਤੇਰੀ ਕਹੀ ਹੈ ਕਿ ਹਾਂ ਥੱਕ ਜੂਗੀ ਹੈ।
ਨਾ ਨਾ, ਇਹ ਤਾਂ ਮਾਣ ਆ ਬਈ ਯਾਰ ਤੇਰੇ ਤੇ, ਤਾਂਹੀਓ ਆਇਆ ਤੇਰੇ ਕੋਲੇ।
ਹਾਂ, ਇਹ- ਕੋਈ ਨਹੀਂ, ਕੋਈ ਨਹੀਂ, ਆਪਣਾ ਕੀ ਬਣ ਰਿਹਾਗਾ ਹੈ।
ਓ ਯਾਰ ਹੋਰ?
ਠੀਕ ਆ ਫਿਰ।
ਹਾਂ ਹਾਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਹਾਂ, ਆ ਚੱਕ ਕਹੀ।
ਬੜਾ ਚੰਗਾ ਬੰਦਾ ਯਾਰ ਪਤੰਦਰ, ਕਿਸੇ ਗੱਲ ਨੂੰ ਜਵਾਬ ਹੀ ਨਹੀਂ ਦਿੰਦਾ, ਜਿਹੜੀ ਚੀਜ਼ ਮੰਗ ਲਗੇ ਹਾਜ਼ਰ ਆ। ਚੱਲ ਮਾਲਕਾ, ਇਹੋ ਜਿਹੇ ਬੰਦੇ ਭੇਜਿਆ ਕਰ ਦੁਨੀਆ ਤੇ। ਉਹ ਲੋਟੂ ਟੋਲੇ ਤਾਂ ਹੋਰ ਬਥੇਰੇ ਤੁਰੇ ਫਿਰਦੇ ਨੇ, ਪਰ ਇਹੋ ਜਿਹਿਆਂ ਦੀ ਲੋੜ ਆ ਸਾਨੂੰ। ਚੱਲ ਠੀਕ ਹੈ ਯਾਰ, ਚੱਲ। ਲੈ ਵੀ ਜੱਸੀ, ਬਾਈ ਤਾਂ ਘਟ ਗਿਆ ਖਾਲ ਤੇ ਆਪਾਂ ਵੀ ਬਣਾ ਦਈਏ ਨੇਰੀ, ਫਿਰ ਆਪਣੇ ਪਾਣੀ ਦੀ ਵਾਰੀ ਹੋਊਗੀ।
ਇਹ ਕੀ ਕਰਦੀ ਐ? ਮੈਂ ਨਹੀਂ ਧੋਣੇ ਆਪਦੇ।
ਲੀੜੇ ਧੋਣੇ ਆ ਤਾਂ ਹੱਥਾਂ ਨਾਲ ਧੋ, ਮੇਰੀ ਮਸ਼ੀਨ 'ਚ ਧੋਣ ਦੀ ਕੋਈ ਲੋੜ ਨਹੀਂ ਕੱਪੜੇ।
ਨਾ ਤੇਰੀ ਮਾਂ ਨੇ ਕਹਿ ਕੇ ਧੋਣੇ ਵੀ ਕੱਲੇ ਆਪਦੇ ਲੀੜੇ ਧੋਈ ਦੀ ਐ, ਬੁੜੀ ਨੇ ਨਾ ਧੋਈ ਹੈ।
ਮੇਰੀ ਮਾਂ ਨੇ ਐ ਨਹੀਂ ਕਿਹਾ, ਉਹਨੇ ਕੁਝ ਵੀ ਨਹੀਂ ਕਿਹਾ ਹੈਗਾ, ਪਰ ਮੈਂ ਤਾਂ ਸੋਚਦੀ ਆ ਨਾ ਪੈਸੇ ਲੱਗੇ ਹੋਏ ਆ ਚੀਜ਼ ਤੇ।
ਹਾਂ ਹਾਂ।
ਤੂੰ ਤਾਂ ਕਟਰੀਨਾ ਕੈਫ ਵਾਂਗੂ ਅੱਧੇ ਅੱਧੇ ਘੰਟੇ ਬਾਅਦ ਸੂਟ ਬਦਲਦੀ ਆ, ਚੱਲ ਮਸ਼ੀਨ 'ਚ, ਸੂਟ ਬਦਲਿਆ, ਚੱਲ ਮਸ਼ੀਨ 'ਚ। ਇਹ ਕਿਹੜਾ ਤਰੀਕਾ ਹੋਇਆ?
ਨਾ ਮੈਂ ਤੈਨੂੰ ਕਦੇ ਰੋਕਿਆ ਕਿਸੇ ਚੀਜ਼ ਤੋਂ? ਆ ਸਾਰੇ ਘਰ 'ਚ ਸਾਰੀਆਂ ਚੀਜ਼ਾਂ ਮੇਰੀਆਂ ਬਣਾਈਆਂ, ਤੂੰ ਨਹੀਂ ਵਰਤਦੀ।
ਮੇਰੀ ਗੱਲ ਸੁਣੋ, ਵਿਆਹ ਕੇ ਆਈਆਂ, ਭੱਜ ਕੇ ਨਹੀਂ ਆਈ, ਵਰਤਣਾ ਹੀ ਹੈ। ਮਸ਼ੀਨ ਦਾ ਹਿਸਾਬ ਤਾਂ ਇਹ ਹੁੰਦਾ ਵੀ ਚਾਰਾਂ ਦਿਨਾਂ ਬਾਅਦ ਮਸ਼ੀਨ ਲਿਆਓ ਤੇ ਲੀੜੇ ਧੋ ਲਓ। ਇਹ ਥੋੜੀ ਵੀ ਰੋਜ਼ ਰੋਜ਼ ਹੀ ਘਸਾਈ ਤੁਰੋ।
ਅੱਛਾ, ਤੂੰ ਤਾਂ ਭੱਜ ਕੇ ਨਹੀਂ ਆਈ, ਫਿਰ ਮੈਂ ਭੱਜ ਕੇ ਆਈ ਹਾਂ ਹੈ।
ਮੈਂ ਇਹ ਗੱਲ ਨਹੀਂ ਕਹੀ ਹੈਗੀ।
ਹਾਂ
ਮੇਰੀ ਗੱਲ ਸੁਣ ਲਾ, ਆ ਚੱਕ ਆਪਦੇ ਕੱਪੜੇ, ਇਹਨਾਂ ਨੂੰ ਹੱਥਾਂ ਨਾਲ ਧੋ, ਠੀਕ ਆ ਨਾ?
ਹਾਂ।
ਲੋੜ ਨਹੀਂ ਹੈਗੀ ਮਸ਼ੀਨ ਲਾਉਣ ਦੀ ਬਸ।
ਮੈਥੋਂ ਨੀ ਫਿਰ ਹੱਥਾਂ ਨਾਲ ਧੋਤੇ ਜਾਂਦੇ। ਲੈ ਮੇਰੀਆਂ ਤੇ ਜਿਹੜੀਆਂ ਉਂਗਲਾਂ ਸੁੱਜੀਆਂ ਪਈਆਂ ਨੇ।
ਕੋਈ ਗੱਲ ਨਹੀਂ, ਫਿਰ ਤੂੰ ਲਾ ਕੇ ਦਿਖਾਈ ਮਸ਼ੀਨ।
ਚੱਲ ਕੋਈ ਨਹੀਂ, ਫਿਰ ਹੁਣ ਤੂੰ ਵਰਤੀ ਮੇਰੀਆਂ ਕੋਈ ਚੀਜ਼ਾਂ, ਚੰਗਾ? ਤੈਨੂੰ ਵੀ ਮੈਂ ਐ ਗੈਸ ਤੇ ਲਾਉਣ ਦੇਉ ਰੋਟੀਆਂ।
ਇਹ ਥੋੜੀ ਆ ਗਈ ਵੀ ਰੋਜ਼ ਰੋਜ਼ ਚੀਜ਼ ਘਸਾਈ ਚੱਲੋ।
ਹੂੰ, ਵੱਡੀ ਮਹਾਰਾਣੀ, ਤੂੰ ਨੀ ਘਰ ਦੀਆਂ ਚੀਜ਼ਾਂ ਵਰਤਦੀ।
ਕੀ ਹੋ ਗਿਆ ਤੁਹਾਨੂੰ? ਕਿਉਂ ਕਲੇਸ਼ ਕੀਤਾ ਗਾ ਤੁਸੀਂ?
ਬੇ ਸਾਰਾ ਦਿਨ ਸਾਰਾ ਦਿਨ ਇਹ ਪੁੱਛ ਲੈ, ਇਹਦਾ ਕਲੇਸ਼ਣ ਨੇ ਸਾਰਾ ਦਿਨ ਕਲੇਸ਼ ਪਾ ਛੱਡਿਆ।
ਆਹੋ, ਮੈਂ ਕਲੇਸ਼ ਪਾਉਂਦੀ ਆ ਜੀ।
ਹਾਂ
ਮੇਰੀ ਗੱਲ ਸੁਣੋ, ਰੋਜ਼ ਰੋਜ਼ ਬੁੜੀ ਮਸ਼ੀਨ ਚਲਾ ਕੇ ਬਹਿ ਜਾਂਦੀ ਹੈ। ਮੈਂ ਕਿਹਾ ਚਾਰਾਂ ਦਿਨਾਂ ਬਾਅਦ ਧੋ ਲਿਆ ਕਰ, ਇਹ ਚ ਬਿਜਲੀ ਕਿਤੇ ਉਹੀ ਫੁੱਕਦੀ ਹੈ ਦੱਸ, ਤਾਂ ਐਡਾ ਬਿੱਲ ਆ ਜਾਂਦਾ ਮੁੜ ਕੇ।
ਕੋਈ ਕੋਈ ਨਹੀਂ ਕੋਈ ਨਹੀਂ, ਚੀਜ਼ਾਂ ਵਰਤਣ ਨੂੰ ਹੁੰਦੀਆਂ ਗੀਆਂ।
ਹਾਂ, ਬਿੱਲ ਤਾਂ ਤੇਰਾ ਪਿਓ ਭਰ ਕੇ ਜਾਊਗਾ।
ਕੋਈ ਨਹੀਂ, ਤੁਸੀਂ ਇੱਕ ਦੋ ਦਿਨ ਠਹਿਰ ਕੇ ਧੋ ਲਿਆ ਕਰੋ।
ਹਾਂ ਬੇ ਇਹਦਾ ਤਾਂ ਸਾਰਾ ਦਿਨ ਇਹੀ ਕੰਮ ਹੈ, ਜੇ ਪੋਚੇ ਲਾਉ ਮੈਂ ਪੋਚੇ ਲਾਉਣੀ ਹੈ, ਜੇ ਮੈਂ ਲੀੜੇ ਧੋਣ ਬਹਿ ਜਾਂ ਤਾਂ ਆਖੂ ਮੇਰੇ ਪਿਓ ਨੇ ਦਿੱਤੀ ਹੈ।
ਜਦੋਂ ਮੈਂ ਪੋਚੇ ਲਾਉਣੀ ਉਹ ਤੋਂ ਦੇਖਦੀ ਨਹੀਂ ਕਿ ਗਿੱਲੇ ਪੈਰ ਲੈ ਕੇ ਆ
ਹਾਂ
ਚੱਲ ਤੂੰ ਚੱਲ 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 ਕੇ ਰੋਟੀ ਪਾ ਦੂੰ ਰਾਣੀ ਰੋਟੀ।
ਜਾਂਦੀ ਹੈ। ਇਹ ਤੋਂ ਹੀ ਖਾ ਲਾ, ਆਪਦੀ ਮਾਂ ਤੋਂ ਹੀ ਖਾ ਲੈ ਰੋਟੀ ਪਕਾ।
ਉਹ ਕੋਈ ਨਹੀਂ, ਕੋਈ ਗੱਲ ਨਹੀਂ, ਕਈ ਨਹੀਂ ਤਾਂ ਪਰੇ ਹੋਇਆ ਕਰੋ, ਲੜਾਈ ਟਲ ਜੂਗੀ ਇਹਨਾਂ ਨਾਲ। ਚੱਲ ਰੋਟੀ ਪਾ।
ਮਾਂ ਨੇ
ਮੈਂ ਹੀ ਬੁਰੀ ਲੱਗਦੀ ਹਾਂ।
ਬੁਰੀ ਲੱਗਦੀ ਆ।
ਮਾਂ ਨੇ ਆਹੀ ਸਿਖਾ ਕੇ ਤੋਰੀ ਹੈ ਨਾ, ਉਹਨੇ ਐ ਨਹੀਂ ਦੱਸਿਆ ਵੀ ਬਗਾਨੇ ਘਰੇ ਵੀ ਕੀ ਇਹੋ ਜਿਹਾ ਕੁਛ ਚੱਲਦਾ ਹੁੰਦਾ।
ਮੈਨੂੰ ਤਾਂ ਤੁਸੀਂ ਸਮਝਾਉਣ ਲੱਗ ਜਾਂਦੇ ਹੋ, ਕਦੇ ਆਪਣੀ ਮਾਂ ਨੂੰ ਵੀ ਸਮਝਾ ਲਿਆ ਕਰੋ।
ਜਿਹੜੇ
ਉਹ ਮੈਂ ਤਾਂ ਦੋਨਾਂ ਨੂੰ ਕਹਿਣਾ ਤੁਹਾਨੂੰ, ਮੈਂ ਤੈਨੂੰ ਇਹੀ ਕਹਿਣਾਗਾ, ਤੁਸੀਂ ਸਮਝ ਜਾਓ ਕਿਉਂ ਲੜਦੇ ਹੋ ਤੁਸੀਂ, ਜਲੂਸ ਕੱਢਦੇ ਹੋ ਤੁਸੀਂ।
ਮੇਰੀ ਗੱਲ ਸੁਣ, ਕਦੇ ਆਪਦੀ ਮਾਂ ਨੂੰ ਵੀ ਕਹਿ ਦਿਆ ਕਰ ਵੀ ਨਾ ਲੜਿਆ ਕਰੇ। ਹੁਣ ਤਾਂ ਕਹਿੰਦੀ ਆ ਮੈਂ ਬਿਮਾਰ ਆ, ਹਨਾ, ਬੋਲਦੀ ਵੇਖਣਾ ਕਿੰਨਾ ਕਿੰਨਾ।
ਬੋਲਦੀ ਤਾਂ ਹੈਗੀ ਆ, ਮੈਂ ਤਾਂ ਉਸਨੂੰ ਵੀ ਕਹਿਣਾਗਾ, ਇੱਕ ਜਣੀ ਸਮਝ ਜਾਇਆ ਕਰੋ ਤੁਸੀਂ, ਇੱਕ ਜਣੀ ਚੁੱਪ ਕਰ ਜਾਇਆ ਕਰੋ, ਇਹਨਾਂ ਨਾਲ ਲੜਾਈ ਟਲ ਜਾਂਦੀ ਹੈਗੀ।
ਆਹੋ, ਤੈਨੂੰ ਤਾਂ ਇਹੀ ਕਹਿਣਾ ਹੁੰਦਾ ਵੀ ਮੈਂ ਹੀ ਚੁੱਪ ਕਰ ਜਾਇਆ ਕਰਾਂ, ਹਨਾ। ਮੈਂ ਤਾਂ ਅੱਜ ਤੋਂ ਬਾਅਦ ਬੋਲ ਬੁਲਾਉਂਦੀ ਹੋਈ ਕਿਸੇ ਨੂੰ, ਨਾ ਮੈਂ ਤੈਨੂੰ ਬੁਲਾਵਾਂ ਨਾ ਮੈਂ ਉਹਨੂੰ ਬੁਲਾਵਾਂ।
ਤੋਂ ਮੈਂ ਨਾ ਇੱਕ ਬੋਲਦੀ ਆ ਤਾਂ ਦੂਜੀ ਚੁੱਪ ਕਰ ਜਾਇਆ ਕਰੋ, ਰੋਜ਼ ਦੇ ਰੋਜ਼ ਜਲੂਸ ਕੱਢਦੇ ਹੋ ਤੁਸੀਂ।
ਆਹੋ, ਮੈਂ ਹੀ ਜਲੂਸ ਕੱਢਦੀ ਆ, ਮੈਂ ਹੀ ਬੁਰੀ ਲੱਗਦੀ ਆ, ਮਾਰ ਦਿਓ ਮੈਨੂੰ, ਘਰੋਂ ਕਰ ਦਿਓ ਮੈਨੂੰ।
ਉਹ ਸੱਤ 'ਚ ਗੱਲਾਂ ਹੁੰਦੀਆਂ ਨਹੀਂ ਤੁਹਾਡੀਆਂ। ਮੈਂ ਮੈਂ- ਮੈਂ ਉੱਥੇ ਮੂੰਹ ਦਿਖਾਉਣ ਜੋਗਾ ਨਹੀਂਗਾ ਸੱਤ 'ਚ।
ਤੇਰੀ ਮਾਂ ਕਰਕੇ ਹੁੰਦੀਆਂ ਨੇ। ਮੈਂ ਹੀ ਭੱਜ ਜਾਂਦੀ ਆ ਬੈਗ ਲੈ ਕੇ, ਜੇ ਇੰਨੀ ਮੈਂ ਬੁਰੀ ਲੱਗਦੀ ਆ। ਮੈਂ ਤਾਂ ਨਾ ਇੱਕ ਵਾਰ ਤੈਨੂੰ ਬੁਲਾਵਾਂ ਨਾ ਬੁਲਾਵਾਂ ਉਹਨੂੰ।
ਆਹੀ ਕੰਮ ਆਗਾ, ਹੋਰ ਕੀ ਕਹਿਣਾ ਤੁਸੀਂ, ਵਗ ਜੰਨੇ ਆ।
ਕਦੇ ਉਹਨੂੰ ਸਮਝਾ ਲਾ।
ਸਮਝਾ ਲਾ ਉਹਨੂੰ।
ਦੇਖ ਤਾਂ ਸਹੀ ਕਿਵੇਂ ਮਾਂ ਦਾ ਹੇਜਲਾ ਬਣਿਆ ਹੋਇਆ। ਬਗਾਨੀ ਧੀ ਤਾਂ ਬਗਾਨੀ ਹੁੰਦੀ ਆ ਨਾ। ਉਹੀ ਗੱਲ ਆ ਗਈ ਸਿਆਣਿਆਂ ਦਾ ਕਹਿਣਾ ਕਿ ਨੌਵਾਂ ਨੂੰ ਮਾਸ ਕਿੱਥੇ ਅੱਡ ਹੁੰਦੇ ਆਗੇ। ਮੈਨੂੰ ਬੋਲਣ ਲੱਗ ਗਿਆ ਆ ਕੇ ਪੁੱਟਾ ਸਿਆਣਾ।
ਮਾਂ ਤੂੰ ਹੀ ਚੁੱਪ ਕਰ ਜਾ ਕਰ, ਉਹ ਤਾਂ ਹੈਗੀ ਹੈ ਜਿਹੇ ਜਿਹੀ ਹੈਗੀ ਹੈ।
ਲੈ ਮੈਂ ਦੱਸ ਕੀ ਕਹਿਣੀ ਹੈ, ਸਾਰਾ ਦਿਨ ਲੜਾਈ ਤਾਂ ਉਹ ਭਾਲਦੀ ਹੈਗੀ ਨਾ। ਮੈਨੂੰ ਐ ਦੱਸ, ਮੇਰਾ ਘਰ ਚ ਕੋਈ ਹਿੱਸਾ ਨਹੀਂ? ਸਾਰਾ ਘਰ ਮੈਂ ਬੰਨੇ ਰੁੰਨੇ, ਜਿਹੜੀ ਚੀਜ਼ ਨੂੰ ਹੱਥ ਲਾਉਣੀ ਉਹੀ ਚੱਕ ਕੇ ਮੇਰੇ ਪਿਓ ਨੇ ਦਿੱਤੀ ਹੈ, ਮੇਰੇ ਪਿਓ ਨੇ ਦਿੱਤੀ ਹੈ।
ਕੋਈ ਨੀ, ਚੱਲ ਕੋਈ ਨੀ, ਇੱਕ ਜਣੀ ਚੁੱਪ ਕਰ ਜਾ ਕਰੋ, ਇੱਕ ਲੜੀ ਜਾਂਦੀ ਆ ਤਾਂ ਦੂਜੀ ਚੁੱਪ ਕਰ ਜਾ।
ਤੇ ਤੂੰ ਉਹਨੂੰ ਵੀ ਸਮਝਾ ਲਿਆ ਕਰ, ਬਾਹਲੀ ਨਾ ਉਹਦੀ ਵਕਾਲਤ ਕਰਿਆ ਕਰ।
ਉਹ ਮੈਂ ਤਾਂ ਉਹਨੂੰ ਵੀ ਸਮਝਾ ਕੇ ਆਇਆਗਾ ਹੁਣ, ਆਪਣਾ ਜਲੂਸ ਨਿਕਲਦਾ ਸੱਥ ਦੇ ਵਿੱਚ ਰੋਜ਼ ਛੋਟੀਆਂ ਗੱਲਾਂ ਹੁੰਦੀਆਂ ਸੱਥ 'ਚ ਰੋਜ਼।
ਮੈਂ ਜਲੂਸ ਮੈਂ ਕੱਢਦੀ ਆ, ਫਿਰ ਮੈਂ ਘਰੋਂ ਨਿਕਲ ਜਾਂਦੀ ਆ, ਉਹਨੂੰ ਰੱਖ ਲਈ ਕਰੇ, ਫਿਰ ਤਾਂ ਨੀ ਤੁਹਾਡੇ ਘਰੇ ਕਲੇਸ਼ ਪੈਂਦਾ।
ਨਿਕਲ ਜਾਂਦੀ ਆ ਉਧਰੋਂ ਉਧਰੋਂ ਉਹ ਕਹਿੰਦੀ ਆ, ਕਹਿੰਦੀ ਮੈਂ ਨਿਕਲ ਜੰਨੀ ਆ, ਮੈਨੂੰ ਤਾਂ ਕਿਸੇ ਪਾਸੋਂ ਨੀ ਨਾ ਰੋਟੀ ਮਿਲਦੀ।
ਹਾਂ, ਉਹ ਕਾਹਨੂੰ ਨਿਕਲੇ, ਮੈਂ ਹੀ ਨਿਕਲ ਜਾਂਦੀ ਹਾਂ, ਮੈਂ ਹੀ ਮਾੜੀ ਆ ਵੀਰ, ਤੁਸੀਂ ਤਾਂ ਚੰਗੇ ਹੋ।
ਚੰਗੇ ਹੋ ਗਏ।
ਹਾਂ, ਉਹਨੂੰ ਸਮਝਾਇਆ ਕਰ ਵੀ ਮੇਰੀ ਮਾਂ ਨਾਲ ਲੜਿਆ ਨਾ ਕਰ।
ਮੈਂ ਤਾਂ ਦੋਨਾਂ ਨੂੰ ਸਮਝਾਉਣਾ, ਉਹਨੂੰ ਵੀ ਸਮਝਾਉਣਾ ਤੇ ਤੈਨੂੰ ਵੀ ਸਮਝਾਉਣਾ, ਤੁਸੀਂ ਕਿਹੜਾ ਸਮਝਦੇ ਹੋਗੇ?
ਵੀ ਲੜਾਈ ਤਾਂ ਉਹੀ ਪਾਉਂਦੀ ਹੈ, ਮੈਂ ਤਾਂ ਪਹਿਲਾਂ ਬੋਲਦੀ ਨਹੀਂ।
ਹੁਣ ਕੀ ਕਰਕੇ ਮੈਂ ਮੈਂ ਉਹਨੂੰ ਕਹੀ ਜਾਂਦਾ, ਮੈਂ ਤੁਹਾਨੂੰ ਕਹੀ ਜਾਂਦਾ, ਤੁਸੀਂ ਤਾਂ ਚੁੱਪ ਹੀ ਨਹੀਂ ਕਰਦੇ।
ਮੈਂ ਨਹੀਂ ਹੁਣ ਕੁਛ ਬੋਲਦੀ, ਮੈਂ ਤਾਂ ਕੰਨਾਂ 'ਚ ਕੌੜਾ ਤੇਲ ਪਾ ਲੈਣੀ ਆ। ਹਾਂ, ਕਿੱਥੇ ਮੇਰੇ ਤਾਂ ਕਰਮਾਂ 'ਚ ਇਹ ਜਿਹਾ ਬਰਿਆੜ ਬੂਟਾ ਧਰਿਆ ਪਿਆ ਸੀ।
ਚੱਲ ਕੋਈ ਨਹੀਂ, ਤੁਸੀਂ ਸੱਚੀਆਂ ਦੋਨੇ, ਮੈਂ ਹੀ ਮਾੜਾਂਗਾ। ਚੱਲ ਜਿਵੇਂ ਮਰਜ਼ੀ ਕਰੋ ਭਾਈ ਆਪਦੀ, ਠੀਕ ਆ।
ਹਾਂ, ਉਹਨੂੰ ਨਾ ਕੁਛ ਕਹੀਂ, ਮੈਨੂੰ ਆ ਕੇ ਕਹਿ ਦਿਆ ਕਰ।
ਇਹਨਾਂ ਦਾ ਨਹੀਂ ਦੋਸ਼ ਮੁੱਕਦਾ, ਇਹ ਤਾਂ ਕੰਮ ਗਲਤ ਹੋ, ਰੋਜ਼ ਲੜੀ ਜਾਂਦੇ ਸਾਰਾ ਦਿਨ ਹੀ, ਪਤਾ ਨਹੀਂ ਕੀ ਮੱਥਿਆ ਕਿਤੇ ਹੁੰਦਾ। ਚੱਲ ਮਾੜਾ ਮੋਟਾ ਬੋਲ ਪੈਂਦਾ ਬੰਦਾ, ਐ ਥੋੜੀ ਹੁੰਦਾ ਵੀ ਸਾਰਾ ਦਿਨ ਲੜੀ ਚਲੋ, ਕੰਮ ਤਾਂ ਹੈ ਨਹੀਂ ਕੋਈ।
ਬੱਬੂ, ਆ ਝਾੜੂ ਝੂੜੂ ਜਾਂ ਫੇਰ ਲਾਈ ਪਹਿਲਾਂ ਨਾ ਤੂੰ ਰੋਟੀ ਪਾ ਮੈਨੂੰ।
ਰੋਟੀ ਕਿੱਥੋਂ ਪਾਵਾਂ? ਰੋਟੀ ਤਾਂ ਪਕਾਈ ਨਹੀਂ ਹੈ ਤੱਕ।
ਕਿਉਂ, ਕੀ ਗੱਲ ਹੋ ਗਈ?
ਸਿਲੰਡਰ ਤਾਂ ਚਾਰ ਦਿਨ ਹੋ ਗਏ ਮੁੱਕਿਆ ਪਿਆ, ਭਰਾ ਕੇ ਲਿਆਉਂਗਾ ਤਾਂ ਰੋਟੀ ਬਣੂਗੀ।
ਲੈ, ਇਹ ਤਾਂ ਚਾਰ ਬੰਦਿਆਂ ਦੀ ਰੋਟੀ ਨਹੀਂ ਪੱਕਦੀ ਚੁੱਲ੍ਹੇ ਤੇ। ਅਸੀਂ ਵੀ ਪਰਾਂਤ ਪਰਾਂਤ ਆਟੇ ਦੀ ਨਾ ਚੁੱਲ੍ਹੇ ਤੇ ਹੀ ਪਕਾਉਂਦੀਆਂ ਸੀ, ਇੰਨੇ ਇੰਨੇ ਜਾਣਿਆਂ ਦਾ ਖੇਤ ਲੰਗਰ ਜਾਂਦਾ।
ਗੱਲ ਸੁਣੋ ਮੇਰੀ, ਪਹਿਲਾਂ ਦੇ ਜ਼ਮਾਨੇ ਤੇ ਹੁਣ ਦੇ ਜ਼ਮਾਨੇ 'ਚ ਬਹੁਤ ਫਰਕ ਹੈ। ਨਾਲੇ ਮੈਂ ਤਾਂ ਚੁੱਲ੍ਹਾ ਚਾਲਾ ਉਹਦੇ ਪੇਕਿਆਂ ਦੇ ਘਰੇ ਨਹੀਂ ਬਾਲਿਆ, ਇੱਥੇ ਮੈਂ ਕੀ ਬਾਲੂ?
ਨਾ ਸਾਡੇ 'ਚ ਕੀ ਜਾਨ ਨਹੀਂ ਸੀ ਹੁੰਦੀ ਵੀ ਹੁਣ ਦੇ 'ਚ ਬਾਹਲੀ ਉਹ ਹੋ ਗਈ। ਅੱਜ ਪਿਓ ਤੋਂ ਭਰਾ ਲਾ ਫਿਰ ਸਿਲੰਡਰ।
ਕੀ ਤੁਸੀਂ ਰੋਜ਼ ਲੜਨ ਬਹਿ ਜਾਂਦੇ ਹੋ? ਜਦੋਂ ਰੋਟੀ ਕਰਦੇ ਆ, ਖ- ਖਾਣ ਨੂੰ ਕਹਿੰਦੇ ਆ ਤੇ ਉਦੋਂ ਤੁਸੀਂ ਕਲੇਸ਼ ਪਾ ਕੇ ਬਹਿ ਜਾਂਦੇ ਹੋ।
ਹਾਂ, ਇਹੀ ਪਾਉਂਦੀ ਆ, ਮੈਂ ਨਹੀਂ ਪਾਉਂਦੀ।
ਤੁਹਾਡੀ ਨਹੀਂ ਸਮਝ ਆਉਂਦੀ ਮੈਨੂੰ ਤਾਂ, ਮੈਂ ਨਾ ਉੱਧਰ ਦਾ ਨਾ ਉੱਧਰ ਦਾ।
ਹਾਂ,
ਜਿੱਥੋਂ ਮਰਜ਼ੀ ਰੋਟੀ ਖਾ, ਮੈਂ ਤਾਂ ਚੱਲੀ ਨਹਾਉਣ, ਮੈਂ ਤੁਹਾਨੂੰ ਚੁੱਲ੍ਹੇ ਤੇ ਪਾ ਦੂੰ।
ਮਾਂ, ਤੁਸੀਂ ਕਿਉਂ ਲੜਦੀਆਂ ਰਹਿਣਾ ਸਾਰਾ ਦਿਨ? ਮੈਂ ਸਾਰਾ ਦਿਨ ਕੰਮ ਕਰਦਾਂਗਾ, ਤੁਸੀਂ ਤਾਂ ਮੇਰੇ ਕੰਮ ਕਰੇ ਦਾ ਵੀ ਕੋਈ ਫਾਇਦਾ ਨਹੀਂ ਆ ਮੇਰਾ। ਮੈਂ ਦਿਨ ਰਾਤ ਕੰਮ ਕਰਕੇ ਦੇਖ ਸਾਰਾ ਕੁਝ ਬਣਾਤਾ, ਤੁਸੀਂ ਸਾਰਾ ਦਿਨ ਲੜਦੀਆਂ ਰਹਿਣਾ ਹੋਗੇ। ਬਾਪੂ ਦਾ ਬੁਢੇਪਾ ਵੀ ਰੋਲਤਾ ਤੁਸੀਂ। ਮਾਂ, ਜਦੋਂ ਤੁਹਾਨੂੰ ਮੈਂ ਰੋਟੀ ਨੂੰ ਕਹਿਣਾਗਾ ਨਾ ਮਾਂ ਤੂੰ ਰੋਟੀ ਦਿੰਦੀ ਆ ਮੈਨੂੰ, ਨਾ ਉਹ ਦਿੰਦੀ ਆ। ਹੈਂ, ਪਹਿਲਾਂ ਤਾਂ ਗੁਆਂਢ ਝੇਡਾਂ ਕਰਦਾ ਹੁੰਦਾ ਸੀਗਾ, ਹੁਣ ਤਾਂ ਸਾਰਾ ਪਿੰਡ ਹੀ ਝੇਡਾਂ ਕਰਦਾ ਗਾ। ਕੀ ਕਰਾਂ ਮੈਂ? ਹਾਏ ਓ ਰੱਬਾ, ਮੈਂ ਤਾਂ ਕੀ ਵਿਗਾੜਿਆ ਸੀਗਾ? ਕਿਹੜੇ ਜਨਮਾਂ ਦਾ ਮੈਥੋਂ ਬਦਲਾ ਲੈਣਾ ਗਾ?
ਸਾਡੇ ਆਪਣਿਆਂ ਕੀਤੀ ਏ ਬੇਗਾਨਿਆਂ ਦੇ।
ਬੇਬੇ, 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 ਉਹ ਪਾਪਾ ਤਾਂ ਲੁੱਟੇ ਗਏ, ਪੱਟੇ ਗਏ ਨੀ ਬੇਬੇ।
ਨੀ ਕੀ ਹੋ ਗਿਆ? ਮੈਨੂੰ ਤਾਂ ਦੱਸ ਦੇ ਕੀ ਹੋ ਗਿਆ ਜੈ ਬੱਤੀ ਦੀ। ਤੇਰੇ ਪਤਾ ਕੀ ਕਰ ਲਿਆ ਤੂੰ?
ਹਾਏ, ਕਿਆ ਕੀ ਕਰ ਲਿਆ ਤੁਸੀਂ?
ਗਿਆ।
ਜਿਹਦੇ ਹਿੱਸੇ ਦੀ ਛੱਡ ਗਿਆ ਛਾਂ ਵੇ ਪੁੱਤ ਜਾਂਦੀ ਵਾਰੀ।
ਵੀਡੀਓ ਆ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੱਬ ਕੇ ਕਮੈਂਟ ਕਰਿਓ, ਲਾਈਕ ਕਰਿਓ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਕਮੈਂਟ ਕਰਕੇ ਦੱਸਣਾ ਜ਼ਰੂਰ, ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਤਿ ਸ਼੍ਰੀ ਅਕਾਲ।